ਕੋਈ ਇੱਕ ਨੌਜਵਾਨ ਕਿਸੇ ਮਹਾਤਮਾ ਦੇ ਪਾਸ ਪਹੁੰਚਿਆ, ਕਹਿੰਦਾ ਮੈਨੂੰ ਸੰਨਿਆਸ ਦਿਓ। ਉਹ ਕਹਿਣ ਲੱਗੇ ਜਿੱਥੇ ਰਹਿਣਾ ਨਾਲੇ ਕੰਮ ਕਰੀ ਜਾ, ਨਾਲੇ ਭਜਨ ਕਰੀ ਜਾ, ਸੰਨਿਆਸ ਤੇ ਕੀ ਲੈਣ? ਕਿ ਨਹੀਂ ਮਹਾਰਾਜ ਸੰਨਿਆਸ ਦਿਓ। ਬੜਾ ਸਮਝਾਇਆ ਉਹਨਾਂ ਨੇ। ਅਖੀਰ ਕਹਿਣ ਲੱਗੇ ਚੰਗਾ ਲੈ ਆ ਚਿੱਪੀ ਪਾਣੀ ਦੀ ਭਰ ਲਿਆ। ਉਹਨਾਂ ਦੀ ਕੁਟੀਆ ਪਿੰਡ ਤੋਂ ਕੁਝ ਫਾਸਲੇ ਤੇ ਸੀ, ਪਿੰਡ ਦੇ ਗੋਰੇ ਖੂਹ ਚੱਲਦਾ ਸੀ। ਉੱਥੇ ਪਾਣੀ ਲੈਣ ਗਿਆ। ਜਿਹੜੇ ਨੇੜੇ ਨੇੜੇ ਖੂਹ ਨੇ ਪਿੰਡਾਂ ਦੇ, ਉੱਥੇ ਕੋਈ ਕੱਪੜੇ ਧੋਂਦਾ, ਕੋਈ ਪਾਣੀ ਭਰਦਾ, ਖਾਸਾ ਕੁਛ ਰਹਿੰਦਾ ਹੈ। ਸੋ ਉਹਨੇ ਸੋਚਿਆ ਸ਼ੁੱਧੀ ਨਾਲ ਲਿਜਾਣਾ ਮਹਾਤਮਾ ਦਾ ਪਾਣੀ ਤੇ ਛਿੱਟਾ ਛੁੱਟਾ ਨਾ ਕਿਸੇ ਦੇ ਕੱਪੜੇ ਕੁੱਪੜੇ ਧੋਣ ਦਾ ਪੈ ਜਾਏ ਇਹਨਾਂ ਦੇ ਬਰਤਨ ਤੇ, ਜ਼ਰਾ ਥੋੜਾ ਜਿਹਾ ਛੀੜ ਹੋ ਜਾਏ ਫਿਰ ਮੈਂ ਪਾਣੀ ਲਿਜਾਵਾਂ। ਖੜਾ ਰਿਹਾ। ਇਤਨੇ ਨੂੰ ਇੱਕ ਰਸਾਲੇ ਦਾ ਸਵਾਰ ਆ ਗਿਆ। ਘੋੜੇ ਨੂੰ ਪਿਆਸ ਲੱਗੀ ਹੈ, ਉਹ ਪਾਣੀ ਪਿਲਾਉਣਾ ਚਾਹੁੰਦਾ ਹੈ। ਅੱਜ ਪਾਣੀ ਗੰਦਲਾ ਸੀ ਕਿਉਂਕਿ ਪਾਣੀ ਕੱਪੜੇ ਕੁੱਪੜੇ ਧੋਂਦੇ ਸਨ ਲੋਕ ਉੱਥੇ। ਉਹ ਘੋੜਾ ਗੰਦਲਾ ਪਾਣੀ ਪੀ ਨਹੀਂ ਸੀ ਗਿੱਝਿਆ, ਰਸਾਲੇ ਦਾ ਘੋੜਾ ਸੀ। ਸੋ ਪਾਰੀ ਵੱਲ ਜਾਂਦਾ ਹੈ ਤੇ ਉੱਥੇ ਕੁੱਤੇ ਦਾ ਖੜਕਾ ਹੁੰਦਾ ਹੈ। ਇਉਂ ਘੋੜਾ ਡਰਦਾ ਉੱਥੇ ਪਿੱਛੇ ਹਟ ਜਾਂਦਾ ਹੈ। ਇਸੀ ਤਰ੍ਹਾਂ ਕਾਫੀ ਵਕਤ ਲੱਗਿਆ। ਉਸਨੇ ਕਿਹਾ ਭਾਈ ਜ਼ਰਾ ਹਲਟ ਬੰਦ ਕਰ ਦੇ। ਖੂਹ ਚਲਾਉਣੋਂ ਬੰਦ ਕੀਤਾ ਤਾਂ ਠਕ ਠਕ ਤਾਂ ਬੰਦ ਹੋ ਗਈ, ਪਰ ਪਾਣੀ ਆਉਣੋਂ ਹਟ ਗਿਆ। ਅਖੀਰ ਕਾਫੀ ਦੇਰ ਲੱਗ ਗਈ। ਇਹਨੂੰ ਇਹਨੂੰ ਫਿਰ ਯਾਦ ਆ, ਮੈਂ ਤਾਂ ਪਾਣੀ ਲੈਣ ਆਇਆ, ਮੈਂ ਇਸ ਘੋੜੇ ਵਾਲੇ ਨਾਲ ਕਿਉਂ ਲੜੀ ਜਾਂਦਾ? ਉਸਨੂੰ ਕਹੀ ਜਾਂਦਾ ਬਈ ਠਕ ਠਕ ਜੀ ਪਾਣੀ ਪਿਲਾ, ਜੇ ਖੂਹ ਬੰਦ ਹੁੰਦਾ ਤਾਂ ਪਾਣੀ ਬੰਦ ਹੁੰਦਾ ਹੈ, ਤੇ ਇਸੀ ਤਰ੍ਹਾਂ ਪਾਣੀ ਪਿਲਾ ਲੈ, ਜੇ ਤੇ ਤੂੰ ਪਿਲਾਇਆ ਜਾਂਦਾ ਨਹੀਂ ਘੋੜਾ ਤਿਹਾਇਆ ਰਹੇਗਾ। ਚਰੀਆਂ ਕਰਦਾ ਕਰਦਾ ਪਾਣੀ ਲੈ ਕੇ ਛੇਤੀ ਆਇਆ। ਮਹਾਤਮਾ ਕਹਿਣਗੇ ਇੰਨੀ ਦੇਰ ਲਾਤੀ। ਕਹਿੰਦੇ ਜੀ ਇੱਕ ਮੂਰਖ ਨਾਲ ਵਾਹ ਪੈ ਗਿਆ। ਕਿਹੋ ਜਿਹਾ ਮੂਰਖ ਸੀ? ਕਹਿੰਦੇ ਘੋੜੇ ਦਾ ਸਵਾਰ ਸੀ, ਪਾਣੀ ਪਿਲਾਉਣਾ ਚਾਹੁੰਦਾ ਸੀ, ਤਿਹਾਇਆ ਸੀ ਘੋੜਾ। ਗੰਦਾ ਪਾਣੀ ਖਾਲ ਵਿੱਚ ਪੀਂਦਾ ਨਹੀਂ ਸੀ ਕਿਉਂਕਿ ਕੱਪੜੇ ਕੁੱਪੜੇ ਧੋਂਦੇ ਸਨ ਲੋਕ, ਤੇ ਬਾਕੀ ਸਾਫ਼ ਪਾਣੀ ਪੀਣ ਗਿੱਝਿਆ ਸੀ। ਪਾਰੀ ਪਾਸ ਜਾਂਦਾ ਸੀ, ਉੱਥੋਂ ਕੁੱਤੇ ਦੀ ਠਕ ਠਕ ਸੁਣਾਈ ਦਿੰਦੀ, ਉਹ ਤੋਂ ਡਰਦਾ ਘੋੜਾ ਪਿੱਛੇ ਹਟ ਜਾਂਦਾ ਸੀ। ਜੇ ਬੰਦ ਕਰਿੰਦਾ ਸੀ ਹਲਟ ਤਾਂ ਪਾਣੀ ਆਉਣੋਂ ਹਟ ਜਾਂਦਾ ਸੀ। ਮੈਂ ਉਹਨੂੰ ਕਿਹਾ, ਬੜਾ ਸਮਝਾਇਆ ਵੀ ਠਕ ਠਕ ਜੀ ਪਾਣੀ ਪਿਲਾ, ਜੇ ਹਲਟ ਬੰਦ ਕਰੀਂਦਾ ਤਾਂ ਪਾਣੀ ਬੰਦ ਹੋ ਜਾਂਦਾ ਹੈ, ਇਸ ਕਰਕੇ ਐਵੇਂ ਪਾਣੀ ਪਿਲਾਉਣਾ ਪਊ, ਨਹੀਂ ਤਾਂ ਤਿਹਾਇਆ ਰਹੂ ਘੋੜਾ। ਔਰ ਮੈਨੂੰ ਫਿਰ ਯਾਦ ਆਵੇ ਪਾਣੀ ਲੈ ਕੇ ਜਾਣਾ, ਨਹੀਂ ਤਾਂ ਉਹਨੂੰ ਸਮਝਾ ਕੇ ਹੀ ਆਉਂਦਾ।
ਮਹਾਤਮਾ ਕਹਿਣ ਲੱਗੇ, ਭਾਈ ਇੱਕ ਨੂੰ ਕੀ ਕਹਿੰਦੇ, ਦੁਨੀਆ ਮੂਰਖਾਂ ਦੀ ਉਹ ਭਰੀ ਪਈ ਹੈ, ਤੈਨੂੰ ਕੀ ਕਹੀਂਦਾ ਵੀ ਠੱਕ ਠੱਕ ਦੀ ਪਾਣੀ ਭਰਾ, ਨਾਲੇ ਘਰ ਦਾ ਕੰਮ ਕਰੀ ਜਾ, ਨਾਲੇ ਪਰਮੇਸ਼ਰ ਦਾ ਭਜਨ ਵੀ ਕਰੀ ਜਾ। ਸੰਨਿਆਸ ਲੈ ਕੇ ਗੇਰਵੇ ਕੱਪੜੇ ਪਾ ਕੇ ਸਿਰਫ ਇਹੀ ਮਤਲਬ ਹੀ ਲੋਕਾਂ ਤੋਂ ਮੱਥੇ ਟਿਕਾਵੇਂਗਾ, ਹੋਰ ਕੀ ਹੋਊ? ਭਜਨ ਤਾਂ ਤੂੰ ਘਰ ਵੀ ਕਰ ਸਕਦਾ ਹੈ, ਜਿੱਥੇ ਕਿਤੇ ਹੈ ਘਰ ਦਾ ਕੰਮ ਵੀ ਕਰਨ, ਨਾਲੇ ਭਜਨ ਕਰ। ਤਾਂ ਤੇ ਠੱਕ ਠੱਕ ਦੀ ਪਾਣੀ ਪਿਲਾਓ। ਸਾਧ ਦੁਨੀਆ ਦੇ ਕੰਮਾਂ ਨੇ ਤਾਂ ਮੁੱਕਣਾ ਨਹੀਂ ਹੈ। ਜੇ ਕੋਈ ਕਹੇ ਵੀ ਕੰਮ ਮੁਕਾ ਕੇ ਭਜਨ ਕਰਾਂਗੇ, ਐਨੇ ਜ਼ਿੰਦਗੀ ਮੁੱਕ ਜਾਂਦੀ। ਤਾਂ ਤੇ ਆਪਣਾ ਇਹੋ ਜਿਹਾ ਪ੍ਰੋਗਰਾਮ ਬਣਾ ਲੈਣਾ ਚਾਹੀਦਾ ਹੈ ਅੱਠਾਂ ਪਹਿਰਾਂ ਵਿੱਚ, ਹੋਰ ਨਹੀਂ ਜੇ ਸਵੇਰ ਦਾ ਵਕਤ ਅੰਮ੍ਰਿਤ ਵੇਲਾ ਸੰਭਾਲਣ ਲੱਗ ਜਾਓ। ਸਭ ਤੋਂ ਪਹਿਲੇ ਇਸ ਵਕਤ ਉੱਠ ਕੇ ਸੌ ਦਾਤਨ ਕੁਰਲਾ ਇਸ਼ਨਾਨ ਆਦਿ ਕਰਕੇ ਦਿਨ ਚੜ੍ਹੇ ਥਾਂ ਪਰਮੇਸ਼ਰ ਦਾ ਭਜਨ ਕਰ ਲਓ। ਫਿਰ ਕੰਮ ਕਾਰ ਵੀ ਕਰੋ। ਜਿਹੜਾ ਸਵੇਰੇ ਭਜਨ ਕਰਨ ਲੱਗ ਜਾਂਦਾ ਹੈ, ਉਹਦਾ ਦਿਨੇ ਵੀ ਕੰਮ ਕਾਰ ਵੀ ਹੋਣ ਲੱਗ ਪੈਂਦਾ ਹੁੰਦਾ, ਕਿਉਂਕਿ ਘੜੀ ਨੂੰ ਜੇ ਚਾਬੀ ਦੇ ਦਿੱਤੀ ਜਾਵੇ ਅੱਠ ਪੈਰ ਪਿੱਛੋਂ ਚਾਬੀ ਘੜੀ ਅੱਠ ਪੈਰ ਚਲੀ ਜਾਂਦੀ ਹੁੰਦੀ ਹੈ। ਨੂੰ ਇਸ ਤਰੀਕੇ ਸਿਰ ਗੁਰੂ ਜੀ ਕਹਿੰਦੇ, ਕਹੇ ਨਾਨਕ ਰਾਮ ਭਜ ਲੈ ਜਾਤ ਅਵਸਰ ਬੀਤ। ਉਮਰ ਤਾਂ ਇਉਂ ਬੀਤਦੀ ਜਾਂਦੀ, ਛਿਨ ਛਿਨ ਕਰਕੇ ਪਰਮੇਸ਼ਰ ਦਾ ਭਜਨ ਕਰ ਲੈ, ਹੋਰ ਦੁਨੀਆ ਤੇ ਰਹਿਣ ਵਾਲੀ ਕੋਈ ਚੀਜ਼ ਨਹੀਂ। ਇੱਕ ਦਿਨ ਉਹ ਸਮਝ ਸਮਝ ਲੈ ਵੀ ਆਏ ਹੀ ਖੜਾ। ਇਹ ਨਹੀਂ ਕੋਈ ਕਹਿ ਸਕਦਾ ਵੀ ਅਗਲਾ ਸਾਹ ਆਵੇ ਕਿ ਨਾ ਆਵੇ।